ਸਾਰੀ ਦੁਨੀਆ ਜਾ ਰਹੀ ਹੈ।
ਗਾਲ ਨਹੀਂ ਕੱਢਣੀ, ਮੈਂ ਤੁਹਾਨੂੰ ਦੱਸਾਂ।
ਸਾਰੀ ਗਾਲ ਨਹੀਂ ਕੱਢਣ ਹੋਰ ਕੀ?
ਗਾਲ ਨਹੀਂ ਕੱਢਣੀ, ਮੈਂ ਤੁਹਾਨੂੰ ਦੱਸਾਂ। ਗਾਲ ਕੱਢਣ ਦੇ ਤੁਸੀਂ? ਹੈਂ?
ਇਹ ਜ਼ਬਰਦਸਤੀ ਵਾਲੀ ਗੱਲ ਹੈਗੀ ਆ। ਮੈਂ ਮੈਂ
ਤੁਸੀਂ ਦੱਸ ਤੁਸੀਂ ਦੱਸ ਦਿਓ ਉੱਥੇ ਜਾ ਕੇ ਕਿ ਮੇਰੇ ਚਲਾਨ ਕਰਤਾ ਜੀ, ਹੈਲਮਟ ਨਹੀਂ ਪਾਇਆ ਤੁਸੀਂ।
ਮੈਂ ਨਹੀਂ ਪਾਉਣਾ ਯਾਰ।
ਨਹੀਂ, ਨਾ ਪਾਓ, ਨਾ ਪਾਓ।
ਗਾਲਾਂ ਕੱਢ ਸਕਦੇ ਹਾਂ ਜੀ ਅਸੀਂ?
ਗਾਲਾਂ ਕਿਸ ਚੀਜ਼ ਦੀ ਕੱਢਣ ਦੇ? ਤੁਸੀਂ ਧੱਕੇਸ਼ਾਹੀ ਕਰਨ ਦੇ ਹੈ।
ਜੇਕਰ ਕੋਈ ਸਰ ਇਹ ਜੇਕਰ ਤੁਸੀਂ ਹੈਲਮਟ ਨਹੀਂ ਪਾਇਆ ਜੀ।
ਮੇਰਾ ਸਿਰ ਹੈਗਾ, ਮੈਂ ਥੱਲੇ ਦੇ ਦੇਵਾਂ ਗੱਡੀ ਦੇ।
ਹੈਲਮਟ ਦਾ ਚਲਾਨ ਕਰਾਂਗੇ ਬਸ।
ਮੈਂ ਹਸਪੀਟਲ 'ਚ ਕੰਮ ਕਰਦਾ ਹੈਗਾ।
ਤੇ ਲਿਖਾ ਕੇ ਰੱਖੋ ਫਿਰ, ਤੁਸੀਂ ਤਾਂ ਸਿਆਣੇ ਬੰਦੇ ਆਪ ਫਿਰ ਲਿਖਾਓ ਨਾ। ਐਂਟੀ ਪੇ ਲਿਖਾ ਲਓ, ਮੈਂ ਹੈਲਮਟ ਨਹੀਂ ਪਾ ਸਕਦਾ। ਆਹ ਮੁੰਡਾ ਆਇਆ, ਇਹਦਾ ਚਲਾਨ ਕਰਨਾ ਆ ਕਰ ਹਾਂ।
ਸਰ, ਇਹ ਗੱਲ ਕਰ ਲਓ। ਇੱਕ ਮਿੰਟ ਸਰ, ਇਹ ਗੱਲ ਕਰ ਲਓ ਪਹਿਲੇ।
ਠੀਕ ਹੈ ਜੀ, ਜੇ ਮੈਂ ਕਰਾ ਦਿੰਦਾ।
ਸਰ, ਇਹ ਤੇ ਜ਼ਬਰਦਸਤੀ ਧੱਕੇਸ਼ਾਹੀ ਕਰਨ ਦੇ ਤੁਸੀਂ। ਸਾਰੀ ਦੁਨੀਆ ਜਾ ਰਹੀ ਹੈ।
ਗਾਲ ਨਹੀਂ ਕੱਢਣੀ, ਮੈਂ ਤੁਹਾਨੂੰ ਦੱਸਾਂ।
ਸਾਰੀ ਗਾਲ ਨਹੀਂ ਕੱਢਣ ਹੋਰ ਕੀ?
ਗਾਲ ਨਹੀਂ ਕੱਢਣੀ, ਮੈਂ ਤੁਹਾਨੂੰ ਦੱਸਾਂ। ਗਾਲ ਕੱਢਣ ਦੇ ਤੁਸੀਂ? ਹੈਂ?
ਇਹ ਜ਼ਬਰਦਸਤੀ ਵਾਲੀ ਗੱਲ ਹੈਗੀ ਆ।
ਤੁਸੀਂ ਦੱਸ ਤੁਸੀਂ ਦੱਸ ਦਿਓ ਉੱਥੇ ਜਾ ਕੇ ਕਿ ਮੇਰੇ ਚਲਾਨ ਕਰਤਾ ਜੀ, ਹੈਲਮਟ ਨਹੀਂ ਪਾਇਆ ਤੁਸੀਂ।
ਮੈਂ ਮੈਂ ਨਹੀਂ ਪਾਉਣਾ ਯਾਰ।
ਨਹੀਂ, ਨਾ ਪਾਓ, ਨਾ ਪਾਓ।
ਸਰ, ਲੱਗਦਾ ਇਸ ਤਰ੍ਹਾਂ ਪ੍ਰਸ਼ਾਸਨ ਨੂੰ ਅੱਗੇ ਗਾਲਾਂ ਕੱਢ ਸਕਦੇ ਅਸੀਂ?
ਦੱਸੋ ਜੀ, ਦਿਓ ਜਵਾਬ।
ਲੱਗਦਾ ਸਰ ਅਸੀਂ ਪ੍ਰਸ਼ਾਸਨ ਨੂੰ
ਬਾਕੀ ਪ੍ਰਸ਼ਾਸਨ ਕਿੱਥੇ ਸੁੱਤਾ ਹੈਗਾ? ਜਦੋਂ ਸਨੈਚਿੰਗ ਹੁੰਦੀ ਹੈ, ਇੱਥੇ ਮਰਡਰ ਹੁੰਦਾ ਪਿਆ, ਉਹ ਕਿਉਂ ਨਹੀਂ ਪ੍ਰਸ਼ਾਸਨ ਵੇਖਦਾ ਪਿਆ ਹੈਗਾ?
ਨਹੀਂ, ਉਹ ਸਰ ਇਹ ਟ੍ਰੈਫਿਕ ਦੀ ਡਿਊਟੀ ਅਲੱਗ ਹੈ, ਉਹਨਾਂ ਦੀ ਡਿਊਟੀ ਅਲੱਗ ਹੈ ਜੀ।
ਇਹਨਾਂ ਦੀ ਸਨੈਚਿੰਗ ਇਹਨਾਂ ਦੇ ਹੱਥੋਂ ਨਿਕਲਦੇ ਆ, ਉਹ ਕਿਉਂ ਨਹੀਂ ਫੜੇ
ਪਰ ਸਰ, ਲੱਗਦਾ ਤੁਸੀਂ ਪ੍ਰਸ਼ਾਸਨ ਨੂੰ ਗਾਲਾਂ ਕੱਢ ਰਹੇ ਹੋ ਜੀ?
ਨਹੀਂ, ਪ੍ਰਸ਼ਾਸਨ ਸੁੱਤਾ ਪਿਆ ਹੈਗਾ ਜੀ।
ਤੇ ਗਾਲਾਂ ਕੱਢ ਸਕਦੇ ਹਾਂ ਜੀ ਅਸੀਂ?
ਹਾਂਜੀ।
ਗਾਲਾਂ ਕੱਢ ਸਕਦੇ ਹਾਂ ਜੀ ਅਸੀਂ ਪ੍ਰਸ਼ਾਸਨ?
ਗਾਲਾਂ ਕਿਸ ਚੀਜ਼ ਦੀ ਕੱਢਣ ਦੇ ਹੈਗੇ? ਤੁਸੀਂ ਧੱਕੇਸ਼ਾਹੀ ਕਰਨ ਦੇ ਹੈ।
ਜੇਕਰ ਕੋਈ ਸਰ ਇਹ ਜੇਕਰ ਤੁਸੀਂ ਹੈਲਮਟ ਨਹੀਂ ਪਾਇਆ ਜੀ।
ਮੇਰਾ ਸਿਰ ਹੈਗਾ, ਮੈਂ ਥੱਲੇ ਦੇ ਦੇਵਾਂ ਗੱਡੀ ਦੇ।
ਸਰ, ਲੱਗਦਾ ਨਹੀਂ ਪ੍ਰਸ਼ਾਸਨ ਸਾਡੀ ਰਾਖੀ ਲਈ ਬੈਠਾ? ਜੇਕਰ ਹੈਲਮਟ ਪਾਉਣ ਲਈ ਜੇ ਸਰ ਹੈਲਮਟ ਪਾਉਣ ਲਈ ਕਹਿ ਤਾਂ ਤੁਸੀਂ ਕਹਿ ਰਹੇ ਹੋ ਮੈਂ ਸਿਰ ਗੱਡੀ ਥੱਲੇ ਦੇ ਦਾਂਗਾ ਜੀ।
ਕਿਸ ਚੀਜ਼ ਦੀ ਰਾਖੀ ਕਰਦੇ ਪਏ? ਬਿਲਕੁਲ ਕਹਿ ਰਿਹਾ ਮੈਂ।
ਕੀ ਲੱਗਦਾ ਫਿਰ ਤੁਸੀਂ ਪ੍ਰਸ਼ਾਸਨ ਨੂੰ ਅੱਗੋਂ ਗਾਲਾਂ ਕੱਢ ਰਹੇ ਹੋ?
ਸਹੂਲਤ ਦੇ ਰਿਹਾ ਸਾਨੂੰ, ਕੀ ਚੀਜ਼ ਦੀ ਸਹੂਲਤ ਦੇ ਰਿਹਾ ਹੈਗਾ?
ਪਵਨ ਜੀ, ਕਾਹਦਾ ਚਲਾਨ ਕੱਟਿਆ ਜੀ ਤੁਸੀਂ?
ਹੈਲਮਟ ਦਾ ਜੀ।
ਜੀ, ਅੱਗੋਂ ਗਾਲਾਂ ਵੀ ਕੱਢੀਆਂ ਜਾ ਰਹੀਆਂ, ਰਿਕਾਰਡ ਹੈਗੇ ਆ ਜੀ।
ਮਿਸਬਿਹੇਵ ਦਾ ਨਾਲ ਪਾਤਾ।
ਸਾਰੀ ਦੁਨੀਆ ਜਾ ਰਹੀ ਹੈ।
ਗਾਲ ਨਹੀਂ ਕੱਢਣੀ, ਮੈਂ ਤੁਹਾਨੂੰ ਦੱਸਾਂ।
ਸਾਰੀ ਗਾਲ ਨਹੀਂ ਕੱਢਣ ਹੋਰ ਕੀ?
ਗਾਲ ਨਹੀਂ ਕੱਢਣੀ, ਮੈਂ ਤੁਹਾਨੂੰ ਦੱਸਾਂ। ਗਾਲ ਕੱਢਣ ਦੇ ਤੁਸੀਂ? ਹੈਂ?
ਇਹ ਜ਼ਬਰਦਸਤੀ ਵਾਲੀ ਗੱਲ ਹੈਗੀ ਆ।
ਤੁਸੀਂ ਦੱਸ ਦਿਓ ਉੱਥੇ ਜਾ ਕੇ ਕਿ ਮੇਰੇ ਚਲਾਨ ਕਰਤਾ ਜੀ, ਹੈਲਮਟ ਨਹੀਂ ਪਾਇਆ ਤੁਸੀਂ।
ਮੈਂ ਨਹੀਂ ਪਾਉਣਾ ਯਾਰ।
ਨਹੀਂ, ਨਾ ਪਾਓ, ਨਾ ਪਾਓ।
ਗਾਲਾਂ ਕੱਢ ਸਕਦੇ ਹਾਂ ਜੀ ਅਸੀਂ ਪ੍ਰਸ਼ਾਸਨ?
ਗਾਲਾਂ ਕਿਸ ਚੀਜ਼ ਦੀ ਕੱਢਣ ਦੇ ਹੈਗੇ? ਤੁਸੀਂ ਧੱਕੇਸ਼ਾਹੀ ਕਰਨ ਦੇ ਹੈ।
ਜੇਕਰ ਕੋਈ ਸਰ ਇਹ ਜੇਕਰ ਤੁਸੀਂ ਹੈਲਮਟ ਨਹੀਂ ਪਾਇਆ ਜੀ।
ਮੇਰਾ ਸਿਰ ਹੈਗਾ, ਮੈਂ ਥੱਲੇ ਦੇ ਦੇਵਾਂ ਗੱਡੀ ਦੇ। ਕੰਮ ਕਰਦਾ ਪਿਆ।
ਹੈਲਮਟ ਦਾ ਚਲਾਨ ਕਰਾਂਗੇ ਬਸ।
ਮੈਂ ਹਸਪੀਟਲ 'ਚ ਕੰਮ ਕਰਦਾ ਹੈਗਾ।
ਤੇ ਲਿਖਾ ਕੇ ਰੱਖੋ ਫਿਰ, ਤੁਸੀਂ ਤਾਂ ਸਿਆਣੇ ਬੰਦੇ ਆਪ ਫਿਰ ਲਿਖਾਓ ਨਾ। ਐਂਟੀ ਪੇ ਲਿਖਾ ਲਓ, ਮੈਂ ਹੈਲਮਟ ਨਹੀਂ ਪਾ ਸਕਦਾ। ਆਹ ਮੁੰਡਾ ਆਇਆ, ਇਹਦਾ ਚਲਾਨ ਕਰਨਾ ਆ ਕਰ ਹਾਂ।
ਸਰ, ਇਹ ਗੱਲ ਕਰ ਲਓ। ਇੱਕ ਮਿੰਟ ਸਰ, ਇਹ ਗੱਲ ਕਰ ਲਓ ਪਹਿਲੇ।
ਠੀਕ ਹੈ ਜੀ, ਜੇ ਮੈਂ ਕਰਾ ਦਿੰਦਾ।
ਸਰ, ਇਹ ਤੇ ਜ਼ਬਰਦਸਤੀ ਧੱਕੇਸ਼ਾਹੀ ਕਰਨ ਦੇ ਤੁਸੀਂ।